ਇੱਕ ਦਿਨ ਮੇਰਾ ਬੌਸ ਮੇਰੇ ਘਰ ਆਇਆ ਤਾਂ ਘਰੇ ਕੋਈ ਹੋਰ ਨਹੀਂ ਸੀ। ਜਦੋਂ ਮੈਂ ਬੌਸ ਲਈ ਚਾਹ ਬਣਾਉਣ ਲਈ ਰਸੋਈ ਵਿੱਚ ਗਈ ਤਾਂ ਉਹ ਵੀ ਮੇਰੇ ਪਿੱਛੇ-ਪਿੱਛੇ ਰਸੋਈ ਵਿੱਚ ਆ ਗਏ। ਫਿਰ ਉਹ ਮੈਨੂੰ ਬਾਂਹ ਤੋਂ ਫੜ ਕੇ ਕੋਲ ਪਏ ਹੋਏ ਮੇਜ਼ ਉੱਤੇ ਲੈ ਗਏ ਤੇ ਮੇਰੇ ਨਾਲ ਉੱਥੇ ਹੀ, ਤੇ ਮੈਂ ਪਸੀਨਾ-ਪਸੀਨਾ ਹੋ ਗਈ ਸੀ। ਬੌਸ ਬਹੁਤ ਸਮੇਂ ਬਾਅਦ ਹੇਠਾਂ ਆਏ। ਦੋਸਤੋ, ਮੈਂ ਪੂਰੀ ਤਰ੍ਹਾਂ ਥੱਕ ਗਈ ਤੇ ਸਾਹੋ ਸਾਹ ਹੋ ਕੇ ਬੌਸ ਕੋਲੋਂ। ਨਮਸਕਾਰ ਦੋਸਤੋ, ਹਾਜ਼ਰ ਹਾਂ ਇੱਕ ਹੋਰ ਨਵੀਂ ਕਹਾਣੀ ਲੈ ਕੇ। ਦੋਸਤੋ, ਮੇਰਾ ਨਾਂ ਸੁਨੈਨਾ ਹੈ ਤੇ ਮੈਂ ਵਿਆਹੀ ਹੋਈ ਹਾਂ। ਮੇਰੀ ਉਮਰ 30 ਸਾਲ ਦੀ ਆ ਤੇ ਮੇਰਾ ਰੰਗ ਸਾਂਵਲਾ, ਪਰ ਨੈਣ ਨਕਸ਼ ਬਹੁਤ ਸੋਹਣੇ ਆ। ਮੇਰੇ ਵਿਆਹ ਤੋਂ ਪਹਿਲਾਂ ਕਈ ਦੋਸਤ ਸੀ। ਮੈਂ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਘਰੇ ਹੀ ਰਹਿੰਦੀ ਸੀ, ਪਰ ਹੁਣ ਮੈਂ ਨੌਕਰੀ ਕਰਨ ਲੱਗ ਪਈ ਹਾਂ। ਮੈਨੂੰ ਨੌਕਰੀ ਤੇ ਜਾਣ ਲਈ ਕਦੇ ਰਿਕਸ਼ਾ ਤੇ ਕਦੇ ਬੱਸ ਵਿੱਚ ਸਫ਼ਰ ਕਰਨਾ ਪੈਂਦਾ ਆ। ਮੇਰਾ ਘਰਵਾਲਾ ਵੀ ਮੈਨੂੰ ਕਦੇ-ਕਦੇ ਦਫ਼ਤਰ ਛੱਡ ਤੇ ਕਦੇ ਲੈ ਆਉਂਦਾ ਸੀ। ਜਦੋਂ ਵੀ ਮੈਂ ਰਿਕਸ਼ੇ ਵਿੱਚ ਬੈਠਦੀ ਸੀ, ਉਦੋਂ ਕਈ ਵਾਰ ਮੇਰੇ ਪੈਰ ਨਾਲ ਬੈਠੇ ਵਿਅਕਤੀ ਨੂੰ ਛੂਹ ਜਾਂਦੇ ਸੀ। ਤੇ ਬੱਸ ਬਾਰੇ ਤਾਂ ਪੁੱਛੋ ਹੀ ਨਾ, ਭੀੜ ਵਾਲੀ ਬੱਸ ਵਿੱਚ ਖੜ੍ਹੇ ਹੋਣ ਤੇ ਬਹੁਤ ਜ਼ਿਆਦਾ ਧੱਕੇ ਵੱਜਦੇ ਸੀ, ਪਰ ਮੈਂ ਚੁੱਪ ਹੀ ਖੜ੍ਹੀ ਰਹਿੰਦੀ ਸੀ। ਸ਼ੁਰੂ ਵਿੱਚ ਮੈਨੂੰ ਇਹ ਸਭ ਕੁਝ ਅਜੀਬ ਲੱਗਦਾ ਸੀ, ਪਰ ਹੁਣ ਮੈਂ ਇਸ ਦਾ ਆਨੰਦ ਮਾਣਨਾ ਸ਼ੁਰੂ ਕਰ ਦਿੱਤਾ ਹੈ। ਦੋਸਤੋ, ਮੈਂ ਪਿੰਡ ਤੋਂ ਹਾਂ, ਇਸ ਲਈ ਪਹਿਲਾਂ ਮੇਰੇ ਵਿੱਚ ਬਹੁਤੀ ਹਿੰਮਤ ਨਹੀਂ ਸੀ, ਪਰ ਹੁਣ ਸ਼ਹਿਰ ਆਉਣ ਤੋਂ ਬਾਅਦ ਮੈਨੂੰ ਹੌਲੀ-ਹੌਲੀ ਇੱਥੇ ਰਹਿਣ ਦੀ ਆਦਤ ਪੈ ਗਈ ਆ। ਮੈਂ ਦਫ਼ਤਰ ਵਿੱਚ ਬਹੁਤ ਸਾਰੇ ਚੰਗੇ ਦੋਸਤ ਬਣਾ ਲਏ ਸੀ। ਮੈਂ ਜ਼ਿਆਦਾਤਰ ਦਫ਼ਤਰ ਵਿੱਚ ਸਾੜੀ ਜਾਂ ਸਲਵਾਰ ਸੂਟ ਹੀ ਪਾਉਂਦੀ ਹਾਂ। ਮੇਰਾ ਬੌਸ 40 ਸਾਲਾਂ ਦਾ ਹੈ, ਪਰ ਬਹੁਤ ਤੰਦਰੁਸਤ ਤੇ ਹੱਟੇ-ਕੱਟੇ ਸਰੀਰ ਦਾ ਮਾਲਕ ਆ। ਉਹ ਸ਼ੁਰੂ ਤੋਂ ਹੀ ਮੇਰੇ ਵੱਲ ਦੇਖਦਾ ਆ। ਮੈਂ ਪਹਿਲੇ ਦਿਨ ਤੋਂ ਹੀ ਉਸ ਦੀ ਅੱਖ ਸਮਝ ਗਈ ਸੀ, ਪਰ ਮੈਂ ਇਸ ਤਰ੍ਹਾਂ ਦਿਖਾਵਾ ਕਰਦੀ ਜਿਵੇਂ ਮੈਨੂੰ ਕੁਝ ਪਤਾ ਹੀ ਨਾ ਹੋਵੇ। ਮੇਰੇ ਦਫ਼ਤਰ ਦਾ ਸਮਾਂ ਸਵੇਰੇ 10 ਵਜੇ ਤੋਂ ਸ਼ਾਮ 5 ਵਜੇ ਤੱਕ ਹੁੰਦਾ ਹੈ, ਪਰ ਕਈ ਵਾਰ ਬੌਸ ਮੈਨੂੰ ਸ਼ਾਮ ਦੇ 6-7 ਵਜੇ ਤੱਕ ਰਹਿਣ ਲਈ ਕਹਿ ਦਿੰਦਾ ਸੀ। ਉਹ ਮੈਨੂੰ ਵਾਰ-ਵਾਰ ਆਪਣੇ ਕੈਬਨ ਵਿੱਚ ਬੁਲਾਉਂਦਾ ਰਹਿੰਦਾ ਸੀ ਤੇ ਪੁੱਛਦਾ ਰਹਿੰਦਾ ਸੀ ਕਿ ਉਸ ਫਾਈਲ ਦਾ ਕੀ ਹੋਇਆ, ਇਸ ਫਾਈਲ ਦਾ ਕੀ ਹੋਇਆ। ਅਜਿਹੇ ਸਵਾਲ ਪੁੱਛ ਕੇ ਉਹ ਮੈਨੂੰ ਪਰੇਸ਼ਾਨ ਕਰਦਾ ਰਹਿੰਦਾ ਸੀ। ਮੈਂ ਦਫ਼ਤਰ ਵਿੱਚ ਨਵੀਂ ਸੀ ਤੇ ਇਸ ਲਈ ਮੈਨੂੰ ਦਫ਼ਤਰ ਦੇ ਕੰਮ ਬਾਰੇ ਜ਼ਿਆਦਾ ਜਾਣਕਾਰੀ ਵੀ ਨਹੀਂ ਸੀ। ਇਸ ਲਈ ਉਹਨਾਂ ਨੂੰ ਮੈਨੂੰ ਝਿੜਕਣ ਦਾ ਮੌਕਾ ਵੀ ਮਿਲ ਜਾਂਦਾ ਸੀ।
ਉਹ ਮੈਨੂੰ ਇਸ ਤਰ੍ਹਾਂ ਝਿੜਕਦੇ ਸੀ ਜਿਵੇਂ ਉਹਨਾਂ ਨੇ ਮੈਨੂੰ ਖਰੀਦ ਲਿਆ ਹੋਵੇ। ਮੈਨੂੰ ਸ਼ੁਰੂ ਵਿੱਚ ਤਾਂ ਥੋੜ੍ਹਾ ਜਿਹਾ ਅਜੀਬ ਲੱਗਦਾ ਸੀ, ਪਰ ਹੁਣ ਮੈਂ ਉਹਨਾਂ ਦੀ ਰਮਜ਼ ਸਮਝ ਗਈ ਹਾਂ ਤੇ ਇਸ ਦਾ ਆਨੰਦ ਲੈਣਾ ਸ਼ੁਰੂ ਕਰ ਦਿੱਤਾ ਆ। ਦੋਸਤੋ, ਇੱਕ ਵਾਰ ਬੌਸ ਨੇ ਮੈਨੂੰ ਸ਼ਾਮ ਨੂੰ ਰੁਕਣ ਲਈ ਕਿਹਾ ਤੇ ਸਾਰੇ ਕਰਮਚਾਰੀ ਚਲੇ ਗਏ ਸੀ। ਬੌਸ, ਮੈਂ ਤੇ ਕੁਝ ਵੱਡੇ ਕਰਮਚਾਰੀ ਹੀ ਦਫ਼ਤਰ ਵਿੱਚ ਰਹਿ ਗਏ ਸੀ। ਬੌਸ ਨੇ ਮੈਨੂੰ ਆਪਣੇ ਕੈਬਨ ਵਿੱਚ ਬੁਲਾਇਆ ਤੇ ਮੇਰੇ ਨਾਲ ਨਿੱਜੀ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਉਹ ਕਹਿਣ ਲੱਗੇ ਕਿ ਤੂੰ ਆਪਣਾ ਕੰਮ ਚੰਗੀ ਤਰ੍ਹਾਂ ਕਰਿਆ ਕਰ, ਮੈਂ ਤੇਰੀ ਤਨਖਾਹ ਵਧਾ ਦਿਆਂਗਾ। ਤੁਹਾਡੇ ਪਰਿਵਾਰ ਵਿੱਚ ਕੌਣ-ਕੌਣ ਆ? ਜੇਕਰ ਤੈਨੂੰ ਕਿਸੇ ਚੀਜ਼ ਦੀ ਲੋੜ ਹੈ ਤਾਂ ਮੈਨੂੰ ਦੱਸ ਦੇਣਾ। ਉਹਨਾਂ ਦੇ ਹਮਦਰਦੀ ਭਰੀਆਂ ਗੱਲਾਂ ਸੁਣ ਕੇ ਮੈਨੂੰ ਵੀ ਚੰਗਾ ਲੱਗਣ ਲੱਗ ਪਿਆ ਸੀ। ਹਾਲਾਂਕਿ ਮੈਂ ਉਸ ਦਾ ਇਰਾਦਾ ਸਮਝ ਗਈ ਸੀ, ਇਸ ਲਈ ਮੈਂ ਉਸ ਨੂੰ ਤੁਰੰਤ ਕਹਿਣ ਵਾਲੀ ਸੀ ਕਿ ਉਹ ਮੈਨੂੰ ਗਲੇ ਦਾ ਹਾਰ ਲੈ ਦੇਣ, ਕਿਉਂਕਿ ਮੈਨੂੰ ਮੁਫ਼ਤ ਦੇ ਤੋਹਫ਼ੇ ਬਹੁਤ ਪਸੰਦ ਆ। ਉਸ ਦਿਨ ਤੋਂ ਬਾਅਦ ਮੇਰਾ ਆਪਣੇ ਬੌਸ ਪ੍ਰਤੀ ਵਿਵਹਾਰ ਥੋੜ੍ਹਾ ਬਦਲ ਗਿਆ, ਕਿਉਂਕਿ ਉਹ ਵੀ ਹੁਣ ਮੇਰੇ ਨਾਲ ਵਧੀਆ ਢੰਗ ਨਾਲ ਗੱਲ ਕਰਨ ਲੱਗ ਪਏ ਸੀ ਤੇ ਮੈਨੂੰ ਕਦੇ ਵੀ ਮੇਰੀਆਂ ਗਲਤੀਆਂ ਲਈ ਝਿੜਕਦੇ ਨਹੀਂ ਸੀ। ਮੈਂ ਉਹਨਾਂ ਨਾਲ ਮੁਸਕਰਾ ਕੇ ਗੱਲ ਕਰਨੀ ਸ਼ੁਰੂ ਕਰ ਦਿੱਤੀ ਸੀ। ਮੈਂ ਸਮਝ ਗਈ ਸੀ ਕਿ ਹੁਣ ਮੇਰੇ ਲਈ ਸਭ ਕੁਝ ਆਸਾਨ ਹੋ ਜਾਵੇਗਾ। ਮੇਰੀ ਸੋਚ ਕਾਰਨ ਉਹ ਵੀ ਮੇਰੇ ਨੇੜੇ ਆਉਣ ਲੱਗ ਪਿਆ ਸੀ। ਹੁਣ ਹੌਲੀ-ਹੌਲੀ ਅਸੀਂ ਦੋਵੇਂ ਇੱਕ ਦੂਜੇ ਨਾਲ ਖੁੱਲ੍ਹ ਕੇ ਗੱਲ ਕਰਨ ਲੱਗ ਪਏ ਸੀ। ਜਦੋਂ ਵੀ ਮੈਂ ਬੌਸ ਦੇ ਕੈਬਨ ਵਿੱਚ ਜਾਂਦੀ ਸੀ, ਉਹ ਮੇਰੇ ਵੱਲ ਵੇਖਦੇ ਤਾਂ ਮੈਂ ਮੁਸਕਰਾ ਦਿੰਦੀ ਸੀ। ਹੁਣ ਮੈਂ ਉਸ ਨਾਲ ਆਪਣੇ ਦਫ਼ਤਰ ਦੇ ਕੰਮ ਬਾਰੇ ਵੀ ਗੱਲ ਕਰਦੀ ਸੀ ਤਾਂ ਉਹਨਾਂ ਦਾ ਮੇਰੇ ਪ੍ਰਤੀ ਰਵੱਈਆ ਹੁਣ ਪਹਿਲਾਂ ਵਰਗਾ ਨਹੀਂ ਰਿਹਾ ਸੀ। ਮੇਰੇ ਤੋਂ ਇਲਾਵਾ ਉਹ ਸਾਰਿਆਂ ਨੂੰ ਇੰਨਾ ਝਿੜਕਦੇ ਸੀ ਕਿ ਕੁਝ ਤਾਂ ਰੋਣ ਹੀ ਲੱਗ ਪੈਂਦੇ ਸੀ। ਫਿਰ ਇੱਕ ਦਿਨ ਬੌਸ ਇੱਕ ਕਦਮ ਅੱਗੇ ਵਧ ਗਏ। ਉਸ ਦਿਨ ਉਹ ਮੇਰੇ ਸੂਟ ਦੀ ਪ੍ਰਸ਼ੰਸਾ ਕਰਨ ਲੱਗੇ ਸੀ। "ਸੁਨੈਨਾ, ਅੱਜ ਤੁਹਾਡੇ ਤੇ ਸੂਟ ਬਹੁਤ ਵਧੀਆ ਲੱਗ ਰਿਹਾ ਹੈ।" ਮੈਂ ਕਿਹਾ, "ਧੰਨਵਾਦ ਸਰ।" ਮੈਨੂੰ ਉਹਨਾਂ ਦੀ ਪ੍ਰਸ਼ੰਸਾ ਸੁਣ ਕੇ ਬਹੁਤ ਖੁਸ਼ੀ ਹੋਈ। ਦੋਸਤੋ, ਔਰਤਾਂ ਨੂੰ ਆਪਣੇ ਪਹਿਰਾਵੇ ਦੀਆਂ ਤਾਰੀਫ਼ਾਂ ਸੁਣਨਾ ਪਸੰਦ ਹੁੰਦਾ ਹੈ। ਉਹਨਾਂ ਦੀ ਪ੍ਰਸ਼ੰਸਾ ਸੁਣ ਕੇ ਮੈਨੂੰ ਬਹੁਤ ਖੁਸ਼ੀ ਹੋਈ ਤੇ ਮੈਂ ਫੈਸਲਾ ਕੀਤਾ ਕਿ ਹੁਣ ਮੈਂ ਹੋਰ ਵੀ ਸੁੰਦਰ ਦਿਖਣ ਵਾਲੇ ਕੱਪੜੇ ਪਾ ਕੇ ਆਇਆ ਕਰਾਂਗੀ।
ਅਗਲੇ ਦਿਨ ਤੋਂ ਹੀ ਮੈਂ ਹੋਰ ਵੀ ਵਧੀਆ ਸਾੜੀਆਂ ਤੇ ਬਲਾਊਜ਼ ਪਾ ਕੇ ਆਉਣ ਲੱਗ ਪਈ ਸੀ। ਇੱਕ ਦਿਨ ਜਦੋਂ ਮੈਂ ਬੌਸ ਦੇ ਕੈਬਨ ਵਿੱਚ ਗਈ ਤਾਂ ਮੈਂ ਆਪਣੀ ਸਾੜੀ ਦੀ ਸੇਫਟੀ ਪਿੰਨ ਨਹੀਂ ਲਗਾਈ ਸੀ। ਉਦੋਂ ਹੀ ਗੱਲਾਂ ਕਰਦੇ-ਕਰਦੇ ਮੇਰੀ ਸਾੜੀ ਦਾ ਪੱਲੂ ਹੇਠਾਂ ਡਿੱਗ ਪਿਆ। ਮੈਂ ਇਸ ਵੱਲ ਧਿਆਨ ਨਹੀਂ ਦਿੱਤਾ ਸੀ, ਪਰ ਇੱਕਦਮ ਮੈਨੂੰ ਸਮਝ ਆ ਗਈ ਤੇ ਫਿਰ ਮੈਂ ਤੁਰੰਤ ਆਪਣਾ ਪੱਲੂ ਠੀਕ ਕਰਕੇ ਬੌਸ ਵੱਲ ਦੇਖਿਆ। ਉਹ ਮੁਸਕਰਾ ਰਹੇ ਸੀ। ਮੈਂ ਜਲਦੀ ਨਾਲ ਆਪਣੇ ਆਪ ਨੂੰ ਕਾਬੂ ਕੀਤਾ। ਸ਼ਾਮ ਨੂੰ ਉਹਨਾਂ ਨੇ ਮੈਨੂੰ ਰੁਕਣ ਲਈ ਕਿਹਾ, ਕਿਉਂਕਿ ਇੱਕ ਗ੍ਰਾਹਕ ਨਾਲ ਮੀਟਿੰਗ ਸੀ। ਮੀਟਿੰਗ ਕਾਫ਼ੀ ਦੇਰ ਤੱਕ ਚੱਲੀ। ਉਦੋਂ ਤੱਕ ਸ਼ਾਮ ਦੇ 7:30 ਵੱਜ ਚੁੱਕੇ ਸੀ। ਸਭ ਕੁਝ ਖ਼ਤਮ ਹੋਣ ਤੋਂ ਬਾਅਦ ਬੌਸ ਮੈਨੂੰ ਕਿਹਾ ਕਿ ਦੇਰ ਹੋ ਗਈ ਹੈ, ਚਲੋ ਮੈਂ ਤੈਨੂੰ ਘਰ ਛੱਡ ਦਿਆਂਗਾ। ਮੈਂ ਵੀ ਹਾਂ ਕਹਿ ਦਿੱਤੀ ਸੀ। ਫਿਰ ਅਸੀਂ ਦੋਵੇਂ ਉਸ ਦੀ ਗੱਡੀ ਵਿੱਚ ਬੈਠ ਗਏ ਤੇ ਮੇਰੇ ਘਰ ਵੱਲ ਚੱਲ ਪਏ। ਜਦੋਂ ਉਹਨਾਂ ਨੇ ਪਾਰਕਿੰਗ ਵਿੱਚ ਗੱਡੀ ਰੋਕ ਦਿੱਤੀ ਤਾਂ ਮੈਂ ਕਿਹਾ, "ਸਰ, ਚੱਲੋ ਘਰ ਦੇ ਅੰਦਰ ਚਾਹ ਪੀਂਦੇ ਹਾਂ।" ਬੌਸ ਨੇ ਕਿਹਾ, "ਨਹੀਂ, ਮੈਂ ਕਿਸੇ ਹੋਰ ਦਿਨ ਆਵਾਂਗਾ।" ਮੈਂ ਆਪਣਾ ਪਿਆਰ ਦਿਖਾਉਂਦੇ ਹੋਏ ਕਿਹਾ, "ਨਹੀਂ ਸਰ, ਹੁਣੇ ਚੱਲਦੇ ਹਾਂ। ਵੈਸੇ ਵੀ ਮੇਰਾ ਪਤੀ ਤੁਹਾਨੂੰ ਮਿਲ ਲਵੇਗਾ।" ਇਹ ਸੁਣ ਕੇ ਬੌਸ ਨੇ ਕਿਹਾ, "ਠੀਕ ਹੈ, ਚਲੋ ਚੱਲਦੇ ਹਾਂ।" ਫਿਰ ਅਸੀਂ ਦੋਵੇਂ ਲਿਫਟ ਰਾਹੀਂ ਮੇਰੇ ਘਰ ਆ ਗਏ। ਮੇਰੇ ਘਰ ਦਾ ਦਰਵਾਜ਼ਾ ਬੰਦ ਸੀ, ਇਸ ਲਈ ਮੈਂ ਚਾਬੀ ਲਗਾ ਕੇ ਖੋਲ੍ਹਿਆ ਤੇ ਬੌਸ ਨੂੰ ਅੰਦਰ ਬਿਠਾਇਆ। ਫਿਰ ਮੈਂ ਆਪਣੇ ਪਤੀ ਨੂੰ ਫੋਨ ਕੀਤਾ ਤੇ ਜਵਾਬ ਮਿਲਿਆ ਕਿ ਉਹ ਕਿਸੇ ਕੰਮ ਲਈ ਬਾਹਰ ਗਏ ਹੋਏ ਹਨ ਤੇ ਉਹਨਾਂ ਨੂੰ ਵਾਪਸ ਆਉਣ ਵਿੱਚ ਕੁਝ ਸਮਾਂ ਲੱਗੇਗਾ। ਹੁਣ ਮੈਨੂੰ ਬੌਸ ਨੂੰ ਦੱਸਣਾ ਪਿਆ ਕਿ ਮੇਰਾ ਪਤੀ ਤਾਂ ਘਰ ਹੀ ਨਹੀਂ ਹੈ, ਕਿਉਂਕਿ ਉਹਨਾਂ ਨੂੰ ਮਿਲਾਉਣ ਲਈ ਮੈਂ ਬੌਸ ਨੂੰ ਘਰ ਲੈ ਕੇ ਆਈ ਸੀ। ਮੈਂ ਬੌਸ ਨੂੰ ਦੱਸਿਆ ਕਿ ਮੇਰਾ ਪਤੀ ਕਿਸੇ ਕੰਮ ਲਈ ਬਾਹਰ ਗਿਆ ਆ, ਉਸ ਨੂੰ ਆਉਣ ਵਿੱਚ ਥੋੜ੍ਹਾ ਸਮਾਂ ਲੱਗੇਗਾ। ਉਦੋਂ ਤੱਕ ਮੈਂ ਚਾਹ ਬਣਾਉਂਦੀ ਹਾਂ। ਮੈਂ ਦੇਖਿਆ ਕਿ ਇਹ ਸੁਣਦਿਆਂ ਹੀ ਬੌਸ ਦੇ ਚਿਹਰੇ ਉੱਤੇ ਅਚਾਨਕ ਖੁਸ਼ੀ ਆ ਗਈ ਤੇ ਮੇਰੇ ਅੰਦਰ ਵੀ ਥੋੜ੍ਹਾ ਜਿਹਾ ਉਤਸ਼ਾਹ ਪੈਦਾ ਹੋ ਗਿਆ। ਅੱਜ ਇੱਕ ਚੰਗਾ ਮੌਕਾ ਸੀ। ਮੈਂ ਦਰਵਾਜ਼ਾ ਬੰਦ ਕਰ ਦਿੱਤਾ ਤੇ ਰਸੋਈ ਵਿੱਚ ਚਲੀ ਗਈ। ਮੈਨੂੰ ਖੁਸ਼ ਹੋ ਕੇ ਦਰਵਾਜ਼ਾ ਬੰਦ ਕਰਦੀ ਦੇਖ ਕੇ ਬੌਸ ਨੂੰ ਵੀ ਸਮਝ ਆ ਗਈ। ਸ਼ਾਇਦ ਉਹਨਾਂ ਨੂੰ ਇਹ ਹਰੀ ਝੰਡੀ ਵਾਂਗ ਲੱਗਿਆ ਸੀ। ਜਿਵੇਂ ਹੀ ਮੈਂ ਰਸੋਈ ਵਿੱਚ ਗਈ, ਉਹ ਵੀ ਮੇਰੇ ਪਿੱਛੇ-ਪਿੱਛੇ ਰਸੋਈ ਵਿੱਚ ਆ ਗਏ। ਜਦੋਂ ਮੈਂ ਪਿੱਛੇ ਮੁੜੀ ਤਾਂ ਉਹ ਮੇਰੇ ਬਿਲਕੁਲ ਪਿੱਛੇ ਖੜ੍ਹੇ ਸੀ। ਅੱਜ ਮੇਰੇ ਦਿਲ ਵਿੱਚ ਬੌਸ ਨੂੰ ਲੈ ਕੇ ਕੋਈ ਘਬਰਾਹਟ ਨਹੀਂ ਸੀ।
ਮੇਰੇ ਬੁੱਲ੍ਹਾਂ ਤੇ ਹਲਕੀ ਜਿਹੀ ਮੁਸਕਰਾਹਟ ਸੀ। ਮੇਰੀ ਮੁਸਕਰਾਹਟ ਦੇਖ ਕੇ ਉਹ ਹੌਲੀ-ਹੌਲੀ ਮੇਰੇ ਵੱਲ ਵਧੇ ਤਾਂ ਮੇਰੇ ਦਿਲ ਦੀ ਧੜਕਣ ਤੇਜ਼ ਹੋ ਗਈ। ਬੌਸ ਮੇਰੇ ਨੇੜੇ ਆਏ ਤੇ ਖੜ੍ਹੇ ਹੋ ਕੇ ਬੋਲੇ, "ਅੱਜ ਮੈਂ ਤੁਹਾਡੇ ਲਈ ਚਾਹ ਬਣਾਵਾਂਗਾ।" ਮੈਂ ਕਿਹਾ, "ਸਰ, ਬੱਸ ਕਰੋ, ਰਹਿਣ ਦਿਓ, ਮੇਰਾ ਪਤੀ ਆ ਜਾਵੇਗਾ।" ਬੌਸ ਨੇ ਕਿਹਾ, "ਮੈਂ ਤਾਂ ਉਸ ਦੀ ਹੀ ਉਡੀਕ ਕਰ ਰਿਹਾ ਹਾਂ।" ਉਹਨਾਂ ਨੇ ਮੇਰੇ ਨਾਲ ਇਸ ਤਰ੍ਹਾਂ ਗੱਲ ਕੀਤੀ ਕਿ ਮੈਂ ਆਪਣੇ ਹੋਸ਼ ਗਵਾ ਬੈਠੀ ਸੀ। ਦੋਸਤੋ, ਮੈਂ ਖੁਸ਼ੀ ਵਾਲੇ ਮੂਡ ਵਿੱਚ ਸੀ, ਮੈਨੂੰ ਚੰਗਾ ਲੱਗ ਰਿਹਾ ਸੀ। ਮੈਂ ਬੌਸ ਨਾਲ ਐਵੇਂ ਇੱਧਰ-ਉੱਧਰ ਦੀਆਂ ਗੱਲਾਂ ਕਰ ਰਹੀ ਸੀ। ਉਹ ਮੇਰੀਆਂ ਗੱਲਾਂ ਨੂੰ ਬਹੁਤ ਚੰਗੀ ਤਰ੍ਹਾਂ ਸਮਝ ਰਹੇ ਸੀ ਤੇ ਹੱਸ ਕੇ ਜਵਾਬ ਦੇ ਰਹੇ ਸੀ। ਮੈਨੂੰ ਚੰਗਾ ਲੱਗਣ ਲੱਗਾ ਤੇ ਮੈਂ ਮੁਸਕਰਾਉਣ ਲੱਗ ਪਈ ਸੀ। ਫਿਰ ਮੈਂ ਬਹੁਤ ਥੱਕ ਗਈ ਸੀ, ਕਿਉਂਕਿ ਬੌਸ ਨੇ ਚੰਗਾ ਸਮਾਂ ਲਾ ਕੇ ਗੱਲਾਂ ਕੀਤੀਆਂ ਸੀ। ਜਦੋਂ ਮੈਂ ਗਰਮੀ ਨਾਲ ਪਸੀਨਾ-ਪਸੀਨਾ ਹੋ ਗਈ ਤਾਂ ਪੱਖਾ ਚਲਾ ਲਿਆ। ਬੌਸ ਹਾਲ ਵਿੱਚ ਚਲੇ ਗਏ ਸੀ। ਉਹਨਾਂ ਨੇ ਰਸੋਈ ਵਿੱਚ ਮੇਜ਼ ਉੱਤੇ ਹੀ ਰੱਖ ਲਿਆ ਸੀ। ਫਿਰ ਮੈਂ ਰਸੋਈ ਨੂੰ ਸਾਫ਼ ਕਰਕੇ ਚਾਹ ਲੈ ਕੇ ਹਾਲ ਵਿੱਚ ਆ ਗਈ। ਚਾਹ ਪੀਂਦੇ-ਪੀਂਦੇ ਅਸੀਂ ਦੋਵੇਂ ਗੱਲਾਂ ਕਰ ਰਹੇ ਸੀ। ਮੈਂ ਬੌਸ ਵੱਲ ਦੇਖ ਕੇ ਮੁਸਕਰਾ ਰਹੀ ਸੀ। ਹੁਣ ਤੱਕ ਬਹੁਤ ਦੇਰ ਹੋ ਚੁੱਕੀ ਸੀ, ਪਰ ਮੇਰਾ ਪਤੀ ਨਹੀਂ ਆਇਆ ਸੀ। ਜਦੋਂ ਮੈਂ ਬੌਸ ਨੂੰ ਆਪਣੇ ਪਤੀ ਦੇ ਨਾ ਆਉਣ ਬਾਰੇ ਕਿਹਾ ਤਾਂ ਫਿਰ ਬੌਸ ਨੇ ਕਿਹਾ, "ਕੋਈ ਫਰਕ ਨਹੀਂ ਪੈਂਦਾ, ਇਹ ਮੇਰੇ ਲਈ ਚੰਗਾ ਹੀ ਹੋਇਆ ਹੈ। ਮੈਂ ਉਸ ਨੂੰ ਅਗਲੀ ਵਾਰ ਮਿਲ ਲਵਾਂਗਾ। ਇਸ ਬਹਾਨੇ ਮੈਂ ਤੁਹਾਡੇ ਘਰ ਦੁਬਾਰਾ ਆ ਜਾਵਾਂਗਾ।" ਫਿਰ ਬੌਸ ਜਾਣ ਲੱਗੇ ਤਾਂ ਚਾਹ ਪਿਆਉਣ ਤੇ ਮਨ ਸ਼ਾਂਤ ਕਰਨ ਲਈ ਮੇਰਾ ਧੰਨਵਾਦ ਕੀਤਾ। ਮੈਂ ਬੌਸ ਨੂੰ ਦੇਖ ਕੇ ਮੁਸਕਰਾਈ। ਮੇਰਾ ਉਸ ਨਾਲ ਦੋਸਤੀ ਕਰਨ ਦਾ ਕੋਈ ਕਾਰਨ ਨਹੀਂ ਸੀ। ਮੈਨੂੰ ਬਸ ਇਹ ਕਰਨ ਦਾ ਮਨ ਹੋਇਆ ਤੇ ਮੈਂ ਇਹ ਕਰ ਲਿਆ ਸੀ। ਇਸ ਤੋਂ ਬਾਅਦ ਮੈਂ ਬੌਸ ਦੀ ਖਾਸ ਕਰਮਚਾਰੀ ਬਣ ਗਈ ਸੀ। ਮੈਂ ਪੂਰਾ ਧਿਆਨ ਰੱਖਿਆ ਕਿ ਦਫ਼ਤਰ ਵਿੱਚ ਮੇਰੀ ਬਦਨਾਮੀ ਨਾ ਹੋਵੇ। ਬੌਸ ਦੇ ਨਾਲ ਦਫ਼ਤਰ, ਘਰ ਤੇ ਹੋਟਲ ਵਰਗੀ ਕੋਈ ਜਗ੍ਹਾ ਨਹੀਂ ਬਚੀ ਸੀ, ਜਿੱਥੇ ਅਸੀਂ ਦੋਵਾਂ ਨੇ ਘੁੰਮਣ ਦਾ ਮਜ਼ਾ ਨਾ ਲਿਆ ਹੋਵੇ। ਮੈਂ ਦਫ਼ਤਰ ਵਿੱਚ ਸ਼ਾਮ ਨੂੰ ਬੌਸ ਦੇ ਕੈਬਨ ਵਿੱਚ ਪਹੁੰਚ ਜਾਂਦੀ ਸੀ। ਇਸ ਦੇ ਲਈ ਮੈਂ ਛੁੱਟੀ ਵੇਲੇ ਸਾਰਿਆਂ ਦੇ ਸਾਹਮਣੇ ਚਲੀ ਜਾਂਦੀ ਸੀ ਤੇ ਫਿਰ ਸਾਰਿਆਂ ਦੇ ਜਾਣ ਤੋਂ ਬਾਅਦ ਮੈਂ ਦੁਬਾਰਾ ਕੈਬਨ ਵਿੱਚ ਆ ਜਾਂਦੀ ਸੀ। ਮੈਂ ਕਈ ਵਾਰ ਆਪਣੇ ਬੌਸ ਨੂੰ ਆਪਣੇ ਘਰ ਵੀ ਬੁਲਾਇਆ ਸੀ। ਦੋਸਤੋ, ਬੌਸ ਮੈਨੂੰ ਕਈ ਵਾਰ ਆਪਣੀ ਕਾਰ ਵਿੱਚ ਵੀ ਘੁਮਾ ਦਿੰਦਾ ਸੀ। ਮੇਰਾ ਮਤਲਬ, ਜਦੋਂ ਵੀ ਸਾਨੂੰ ਮੌਕਾ ਮਿਲਦਾ, ਅਸੀਂ ਗਵਾਉਂਦੇ ਨਹੀਂ ਸੀ। ਜਦੋਂ ਤੱਕ ਮੈਨੂੰ ਤਰੱਕੀ ਮਿਲੀ, ਮੈਂ ਬਹੁਤ ਖੁਸ਼ ਹੋਈ ਸੀ।
ਦੋਸਤੋ, ਇਹ ਅੱਜ ਦੀ ਕਹਾਣੀ ਤੁਹਾਨੂੰ ਕਿਵੇਂ ਲੱਗੀ, ਜ਼ਰੂਰ ਦੱਸਣਾ ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਕਿਸੇ ਹੋਰ ਕਹਾਣੀ ਨਾਲ, ਉਦੋਂ ਤੱਕ ਧੰਨਵਾਦ ਜੀ।